ਇਹ ਮਾਨਸਾ ਦੀ ਇੱਕ ਬੈਂਕ ਹੈ ਜੋ ਕਿ ਮਥੂਟ ਬੈਂਕ ਹੈ। ਮਾਨਸਾ ਦੇ ਵਿੱਚ ਇਹਨਾਂ ਦੀਆਂ ਦੋ ਬ੍ਰਾਂਚਾਂ ਨੇ। ਇਸ ਬੈਂਕ ਵੱਲੋਂ ਇੱਕ ਭੈਣੀ ਬਾਗੇ ਦੇ ਸਾਬਕਾ ਫੌਜੀ ਦੇ ਨਾਲ ਠੱਗੀ ਮਾਰੀ ਗਈ ਹੈ, ਜਿਨੇ ਇਸ ਮਥੂਟ ਬੈਂਕ ਦੇ ਵਿੱਚ ਦਸ ਲੱਖ ਰੁਪਏ ਜਿਹੜਾ ਜਮ੍ਹਾਂ ਕਰਾਇਆ, ਪਰ ਜਦੋਂ ਹੁਣ ਉਹਨੇ ਪੈਸੇ ਦੀ ਮੰਗ ਕੀਤੀ ਤਾਂ ਮਥੂਟ ਬੈਂਕ ਵੱਲੋਂ ਉਹਨੂੰ ਜਵਾਬ ਦਿੱਤਾ ਗਿਆ ਕਿ ਜਿਹੜਾ ਤੇਰਾ ਪੈਸਾ ਸੀ ਅਸੀਂ ਹੋਰ ਬੈਂਕ ਦੇ ਵਿੱਚ ਲਾਇਆ ਸੀ, ਉਹ ਬੈਂਕ ਡੁੱਬ ਗਈ, ਅਸੀਂ ਤੇਰੇ ਪੈਸੇ ਦੇ ਜ਼ਿੰਮੇਵਾਰ ਨਹੀਂ ਹੈਗੇ। ਸਾਡੀ ਮੰਗ ਹੈ ਉਸ ਬੈਂਕ ਵਾਲਿਆਂ ਤੋਂ ਕਿ ਉਹਦੇ ਜਿਹੜੇ ਅਹ, ਮਿਹਨਤ ਮਜ਼ਦੂਰੀ ਕੀਤੀ ਹੈ ਉਹਨੇ ਫੌਜ ਦੇ ਵਿੱਚ, ਲਿਆ ਕੇ ਪੈਸੇ ਤੁਹਾਡੇ ਕੋਲੇ ਜਮ੍ਹਾਂ ਕਰਾਏ, ਉਹਦੇ ਪੈਸੇ ਦਿੱਤੇ ਜਾਣ। ਅਗਰ ਉਹਦੇ ਪੈਸੇ ਨਹੀਂ ਦਿੱਤੇ ਜਾਂਦੇ ਤਾਂ ਜਥੇਬੰਦੀ ਵੱਲੋਂ ਉਹਦੇ ਹੱਕ ਦੇ ਵਿੱਚ ਖੜਦਿਆਂ ਬਾਈ ਤਰੀਕ ਨੂੰ ਸੋਮਵਾਰ ਨੂੰ ਇਹਨਾਂ ਦੋਨਾਂ ਬੈਂਕਾਂ ਦਾ ਮੁਕੰਮਲ ਘਿਰਾਓ ਕੀਤਾ ਜਾਏਗਾ। ਦੁਬਾਰਾ ਫੇਰ ਅਸੀਂ ਉਹ ਬੈਂਕ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਉਹ ਸਾਬਕਾ ਫੌਜੀ ਦਾ ਜਿਹੜਾ ਦਸ ਲੱਖ ਰੁਪਈਆ ਉਹ ਦਿੱਤਾ ਜਾਵੇ, ਨਹੀਂ ਬਾਈ ਤਰੀਕ ਨੂੰ ਫਿਰ ਜਿਹੜਾ ਬੈਂਕਾਂ ਦਾ ਘਿਰਾਓ ਕੀਤਾ ਜਾਊ।